ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਦੇਖ, ਮੈਂ ਗੇਮ ਖੇਡਣ ਡਿਆ।
ਦੱਸੋ ਵੀ ਆਹ ਕਿਹੜੀ ਗੇਮ ਆ?
ਆ ਹੁੰਦੀ ਇੱਦਾਂ ਗੇਮ ਖੇਡਣ ਵਾਲੀ।
ਕਿੱਦਾਂ ਹੁੰਦੀ, ਖੇਡ ਕੇ ਦੱਸੋ ਸਾਰਿਆਂ ਨੂੰ।
ਆ ਦੇਖੋ।
ਹੂੰ। ਆਪਣੀ ਬਣਾਈ ਹੋਈ ਗੇਮ।
ਆ ਦੇਖੋ।
ਚੈਸ ਜਾਣੀ ਖੇਡਦੇ ਓਦਾਂ ਉਹ ਖੇਡਣ ਡਿਆ।
ਇੱਦਾਂ ਖੇਡਣਾ।
ਓਕੇ, ਜਿੱਦਾਂ ਚੈਸ ਟਾਈਪ ਨਹੀਂ ਖੇਡਦੇ, ਉਹ ਉੱਦਾਂ ਖੇਡਣ ਡਿਆ, ਪਰ ਇਹਨੂੰ ਪਤਾ ਕੁਛ ਨਹੀਂ, ਆਪਣੀ ਬਣਾਈ ਹੋਈ ਗੇਮ ਆ ਇਹ ਇਹਦੀ।
ਹੂੰ। ਹਾਂ, ਹਾਂਜੀ। ਤੇ ਨਾਲੇ ਵਿੱਚ ਕੱਲ ਕਮੈਂਟ ਆਉਣ ਡੇ ਸੀ ਕਿ ਫਤਿਹ ਵੀਰ ਨੂੰ ਠੰਡਾ ਪਾਣੀ ਨਾ ਦਿਆ ਕਰੋ ਠੰਡ ਵਿੱਚ। ਆਪਾਂ ਠੰਡਾ ਪਾਣੀ ਨਹੀਂ ਦਿੰਦੇ ਫਤਿਹ ਨੂੰ। ਉਹ ਫਤਿਹ ਦੇ ਕੰਮ ਚੋਰੀ ਚੋਰੀ ਬੋਤਲ ਭਰ ਕੇ ਰੱਖਦਾ ਵਿੱਚ।
ਆਪਾਂ ਥੋੜੀ ਦਿੰਨੇ ਆ। ਆਪਾਂ ਤਾਂ ਹੀ ਵਿਖਾ ਲੈਣੇ ਵੀ ਆਪਾਂ ਠੰਡਾ ਪਾਣੀ ਨਹੀਂ ਦਿੰਨੇ ਫਤਿਹ ਨੂੰ।
ਫੇਰ ਹਾਂ।
ਮਤਲਬ ਉਹ ਨਾ ਫਤਿਹ ਵੀਰ ਆਪਣੀ ਬੋਤਲ ਵੱਖਰੀ ਸਾਡੇ ਤੋਂ ਚੋਰੀ ਭਰ ਕੇ ਨਾ, ਟੂਟੀ ਜਿੱਦਾਂ ਸਾਡੀ ਸਲੈਬ ਆ ਤੇ ਉਹਦੇ ਥੱਲੇ ਰੱਖਿਆ ਹੁੰਦਾ ਡਸਟਬੀਨ, ਡਸਟਬੀਨ ਟੂਟੀ ਦੇ ਲਾਗੇ ਕਰਕੇ ਉੱਤੇ ਚੜ੍ਹ ਕੇ ਚੋਰੀ ਚੋਰੀ ਬੋਤਲ ਭਰ ਕੇ ਤੇ ਰੱਖ ਦਿੰਦਾ। ਇਹ ਵੀ ਇੱਕ ਦਿਨ ਚੋਰੀ ਇਹਨੂੰ ਸੁੱਖ ਨੇ ਵੇਖਿਆ ਸੀ, ਉੱਦਣ ਇਹ ਫੜਿਆ ਗਿਆ ਸੀ। ਤੇ ਆਪਾਂ ਉੱਦਣ ਵੀ ਡੋਲ ਡਾਲ ਕੇ ਬੋਤਲਾਂ ਪਾਣੀ ਸਾਰਾ ਖਤਮ ਕਰਕੇ ਤੇ ਰੱਖੀਆਂ ਸੀ ਫਰੇ ਸਾਈਡ 'ਤੇ। ਇਹ ਫੇਰ ਪਰਸੋਂ ਜੇ ਇਹਨੇ ਚੋਰੀ ਭਰ ਕੇ ਨਾ ਬੋਤਲ ਤੇ ਫਰਿੱਜ 'ਚ ਰੱਖੀ ਤੇ ਇਹਨੂੰ ਖੋਲ੍ਹਦਿਆਂ ਮੈਂ ਫੜ ਲਿਆ ਉੱਤੋਂ ਹੀ, ਤੇ ਉਹ ਇੰਨਾ ਵੀ ਫੋਨ ਮੇਰੇ ਹੱਥ 'ਚ ਹੀ, ਮੈਂ ਉਸੇ ਵੇਲੇ ਵੀਡੀਓ ਬਣਾਈ ਤੇ ਤਾਂ ਕਰਕੇ ਉਹ ਦੱਸਿਆ ਸੀਗਾ।
ਹੂੰ। ਫਤਿਹ ਦੱਸੋ, ਗੰਦੇ ਮਾਮਾ ਕਰਦੇ ਤੁਸੀਂ
ਆਪਾਂ ਥੋੜ੍ਹੀ ਦਿੰਨੇ ਇਹਨੂੰ ਪਾਣੀ।
ਬੋਲਨੀ ਵੇਖੂ।
ਹੈਂ?
ਆਪਾਂ ਸੋਚਣਾ ਵੀ ਇਹਨੂੰ ਇਹਨੂੰ ਇੰਨੀ ਨੋਜੀ ਕਿਉਂ ਹੁੰਦੀ ਆ, ਇਹ ਪਾਣੀ ਪੀਂਦਾ ਠੰਡਾ ਠਰਿਆ। ਹੁਣ ਇਹ ਹਟਾਇਆ ਵਾ ਆਪਾਂ।
ਨਾਲੇ ਸਾਰੇ ਜਾਣੇ ਜਿਮ ਸਾਈਕਲ ਦਾ ਪ੍ਰਾਈਸ ਪੁੱਛਦੇ ਪਏ ਸੀ। ਜਿਮ ਸਾਈਕਲ ਦਾ ਪ੍ਰਾਈਸ ਆ ਪਝੱਤਰ ਸੌ ਰੁਪਈਆ।
ਹਾਂਜੀ, ਪਝੱਤਰ ਸੌ ਦਾ ਲਿਆਂਦਾ ਸੀ, ਲਿਆਂਦਾ ਸੀ ਕਾਦੀਆਂ ਤੋਂ।
ਕਾਦੀਆਂ ਤੋਂ।
ਹਾਂ,
ਠੀਕ ਹੈ ਫਤਿਹ ਸਿੰਘ।
ਆ ਕੁਛ ਸਾਡੀ ਹੁੰਦੀ ਨਹੀਂ।
ਇਹ ਕੁਰਸੀਆਂ ਕਿੱਥੋਂ ਲਿਆਂਦੀਆਂ ਸੀ?
ਹਾਂ, ਗੁੱਚੀ।
ਜਲੰਧਰ ਤੋਂ। ਬਿਗ ਇਹ ਲਿਆਂਦੀਆਂ ਸੀ ਇਹ ਜਲੰਧਰ ਕਰਤਾਰਪੁਰੋਂ।
ਨਹੀਂ, ਆ ਆ ਆ ਕੱਟ ਲੈਂਗੀ।
ਹਾਂ, ਇਹ ਕਰਤਾਰਪੁਰੋਂ ਲਿਆਂਦੀਆਂ। ਓਕੇ।
ਇੱਕ ਫਤਿਹ
ਨਹੀਂ, ਆ ਆ ਪਾਪਾ ਨੇ ਕੰਨ ਤੋਂ ਕੁੱਛੀ ਰੱਖੀ ਆ ਪਾਪਾ ਪਾਪਾ ਕੰਨ ਲੈ ਗਿਆ।
ਹੂੰ ਹਾਂ,
ਦੁਕਾਨ ਤੇ ਰੱਖੀ ਪਾਪਾ ਨੇ, ਤੇ ਪਾਪਾ ਕਿੱਥੋਂ ਲੈ ਕੇ ਆਇਆ?
ਬਸ ਥੋੜੇ ਦਿਨ ਹੀ ਆ ਫਤਿਹਵੀਰ ਦੇ ਲੱਗਣ ਲੱਗ ਪੈਣਾ ਸਕੂਲ ਇਹਦਾ ਦੋ
ਕੰਨ ਤੇ।
ਦੋ ਤਰੀਕ ਤੋਂ।
ਤਰੀਕ ਤੋਂ, ਦੋ ਜਨਵਰੀ ਤੋਂ।
ਨਾ ਠੰਡੀ ਬੜੀ, ਮੈਂ ਨੀ ਆਪਣੇ ਪੁੱਤ ਨੂੰ ਛੂਲੇ ਭੇਜਿਆ ਕਰਨਾ ਹਨਾ ਫਤਿਹ ਵੀਰ।
ਹਨਾ।
ਠੰਡੀ ਬੜੀ ਆ।
ਫਤਿਹਵੀਰ ਸਿੰਘ ਨੇ ਅੱਜ ਇੱਕ ਚੀਜ਼ ਨਵੀਂ ਸਿੱਖੀ ਆ। ਫਤਿਹਵੀਰ ਸਿੰਘ, ਸ਼ਕਤੀ ਮਾਰ ਦੋ।
ਸ਼ਕਤੀ ਮਾਰ ਦੋ।
ਸ਼ਕਤੀ।
ਪੁੱਛੋ ਹੁਣ।
ਉਹਨੂੰ ਸ਼ਕਤੀ ਮਾਰਨਾ।
ਮੈਂ ਮੰਮਾ ਨੂੰ ਸ਼ਕਤੀ ਮਾਰੋ।
ਸ਼ਕਤੀ।
ਹੂੰ।
ਤੁਮ ਕੌਣ ਹੋ?
ਮੈਂ ਹੂੰ ਫਤਿਹਵੀਰ ਸਿੰਘ।
ਇਦਾਂ ਪੁੱਛਦਾ, ਇਹਨੇ ਛੋਟੇ ਭੀਮ ਦੇ ਕੋਲੋਂ ਸਿੱਖੀ ਆ ਸ਼ਕਤੀ ਮਾਰਨੀ, ਉਹਦੇ 'ਚ ਮਾਰਨ ਡੇ।
ਹੂੰ।
ਤੇ ਚਲੋ ਜੀ, ਓਕੇ ਆ, ਦਿਖਾ ਲੈਣੀ ਫਤਿਹ ਦੀ ਗੇਮ ਹੁਣ। ਫਤਿਹ
ਅੱਜ ਆਪਾਂ ਕਿਤੇ ਜਾਣਾ ਸੀ ਤੇ ਧੁੰਦ ਦੇ ਕਾਰਨ ਨਹੀਂ ਜਾਇਆ ਜਾਣ ਡਿਆ।
ਇਹ ਆ ਆ ਦੇਖੋ
ਧੁੰਦ ਬਹੁਤ ਪਈ ਆ।
ਜੇ ਕਿਤੇ ਗਏ ਤੇ ਫਿਰ vlog ਬਣਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕਿੱਥੇ ਗਏ।
ਗੇਮ ਫਿਫਟੀ ਸੀ।
ਓਕੇ ਜੀ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਜੇ? ਠੀਕ ਠਾਕ? ਤੇ ਅੱਜ ਵੇਖੋ ਮੌਸਮ, ਯਾਨੀ ਕਿ ਬਹੁਤ ਧੁੰਦ, ਪੱਚੀ ਤਰੀਕ ਅੱਜ ਤੇ ਧੁੰਦ ਬਹੁਤ ਜ਼ਿਆਦੀ ਆ। ਸਵੇਰੇ ਸਵੇਰੇ ਆਪਾਂ ਤਿੰਨ ਕੁ ਵਜੇ ਸਾਡੇ ਨਿਕਲੀ ਸੀ ਇੱਥੇ ਪ੍ਰਭਾਤ ਫੇਰੀ ਵੱਡੇ ਦਿਨ ਦੀ, ਕ੍ਰਿਸਚਨ ਜਿਹੜੀ ਕੱਢ ਦਿੰਦੇ ਆ ਪ੍ਰਭਾਤ ਫੇਰੀ ਸਵੇਰੇ ਆਈ, ਤੇ ਉਹ ਵੀ ਉਦੋਂ ਆਪਾਂ ਉੱਠੇ ਸੀ ਸਾਢੇ ਕੁ ਤਿੰਨ ਵਜੇ, ਤੇ ਬੜੀ ਧੁੰਦ ਸੀ ਉਦੋਂ ਵੀ, ਪਰ ਹੁਣ ਵੀ ਬਹੁਤ ਜ਼ਿਆਦੀ ਆ ਧੁੰਦ। ਨੂੰ ਅੱਜ ਬੜੀ ਮੁਸ਼ਕਲ ਦੇ ਨਾਲ ਅੰਦਰ ਬਿਠਾ ਕੇ ਰੱਖਿਆ ਵਾ, ਬਹਿ ਨਹੀਂ ਡਿਆ ਅੰਦਰ, ਕਹਿੰਦਾ ਬਾਹਰ ਖੇਡਣਾ ਵਾ। ਪਰ ਫਿਰ ਵੀ ਦਬਕੇ ਦੁਬਕੇ ਮਾਰ ਕੇ ਤੇ ਅੰਦਰ ਬਿਠਾ ਕੇ ਰੱਖਿਆ ਵਾ। ਦੱਸਿਓ ਆਪੋ ਆਪਣੇ ਏਰੀਏ ਦੇ ਵਿੱਚ ਕਿੱਦਾਂ ਰਹੀ ਅੱਜ ਧੁੰਦ?
ਮੈਂ ਖੋਲਣ ਲੱਗੀ ਖਜ਼ਾਨਾ, ਦੱਸੋ ਹਾਂ ਭਲਾ ਕੀ ਇਹਦੇ ਵਿੱਚ।
ਓਏ ਆਹ ਪਤਾ ਲੱਗਣ ਡਿਆ ਕੀ ਹੈ।
ਪਟ ਗਿਆ ਭਲਾ ਪਾਪਾ ਜਾ ਵੇ ਮਰਨੇ ਆ, ਬੇਇੱਜ਼ਤੀ ਕਰਾਤੀ ਮੇਰੀ। ਇਹ ਲੈ ਕੇ ਆਈ ਆ ਮੈਂ ਉੱਨ, ਆਹ ਵਾਲੀ ਸ਼ੇਡ। ਇਹ ਸ਼ੇਡ ਦਾ ਨਾ ਮੇਰੇ ਮਤਲਬ ਬੜੇ ਚਿਰ ਦਾ ਧਿਆਨ ਸੀ ਕਿ ਮੈਂ ਆਹ ਵਾਲੀ ਸ਼ੇਡ ਲੈ ਕੇ ਆਵਾਂ, ਮੈਨੂੰ ਇਹ ਬੜੀ ਪਿਆਰੀ ਲੱਗਦੀ ਸ਼ੇਡ। ਦੋ ਦੁਕਾਨਾਂ ਫਿਰੀਆਂ, ਉੱਥੇ ਤੇ ਮਿਲੀ ਨਹੀਂ, ਤੀਜੀ ਦੁਕਾਨ ਤੋਂ ਮਿਲੀ। ਹੋਰ ਵੀ ਬੜੇ ਬੜੇ ਪਿਆਰੇ ਕਲਰ ਸੀ, ਪਰ ਮੈਂ ਕਿਹਾ ਜੇ ਮੈਂ ਉਹ ਲੈ ਲੈਣਾ ਫੇਰ ਇਹ ਰਹਿ ਜਾਣੀ, ਇਸ ਕਰਕੇ ਮੈਂ ਲਿਆਂਦੀ ਲਿਆਂਦੀ ਤੀਜੀ ਦੁਕਾਨ ਤੋਂ।
ਹੂੰ
ਜਿਹੜੀ ਗ੍ਰੀਨ ਕੋਟੀ ਸੀ ਉਹਦੇ ਮੇਰੇ ਬਣ ਗਏ ਆ ਦੋਵੇਂ ਫੱਟੀਆਂ ਤੇ ਪਿਛਲਾ ਪੇਚ, ਮੋਢੇ ਮਾਢੇ ਮੈਂ ਜੋੜਤੇ ਆ। ਹੁਣ ਲਾ ਲਈ ਆ ਮੈਂ ਬਾਂਹ। ਚਲੋ ਬਾਬਾ ਕਰੇ ਮੇਰੇ ਛੇ ਛੇਤੀ ਬਾਹਾਂ ਕੰਪਲੀਟ ਹੋ ਜਾਂਦੇ, ਮੈਂ ਕੋਟੀ ਬਣਾ ਕੇ ਪਾ ਕੇ ਤੁਹਾਨੂੰ ਵਿਖਾਵਾਂ ਤੇ ਫਿਰ ਮੈਂ ਆਹ ਵਾਲੀ ਸ਼ੇਡ ਲਾਵਾਂ। ਸਭੀ ਸ਼ੇਡਾਂ ਦੋਵੇਂ ਵੀ ਕਿੰਨੀਆਂ ਪਿਆਰੀਆਂ ਲੱਗਣ ਡਈਆਂ, ਪਰਪਲ ਤੇ ਨਾਲ ਗ੍ਰੀਨ,
ਹੂੰ ਹੂੰ ਦੋਵੇਂ ਹੀ ਰੰਗ ਚੰਗੇ ਆ।
ਹਨਾ। ਡਾਰਕ ਡਾਰਕ ਕਲਰ ਹੀ ਬਣਾਉਣੇ, ਲਾਈਟ ਤੇ ਹੁੰਦੇ ਨਹੀਂ ਆ ਮੈਨੂੰ, ਲਾਈਟ ਨਾਲ ਇੰਨੇ ਪਸੰਦ ਵੀ ਨਹੀਂ ਆ।
ਹੂੰ ਆਹ ਕਲਰ ਦੀ ਫਤਿਹ ਦੀ ਵੀ ਹੈਗੀ ਆ,
ਫਤਿਹ ਦੀਦੀ ਬਣਾਈ ਆ, ਉਹ ਪਤਾ ਨਹੀਂ ਕਿੱਥੇ ਯਾਰ, ਉਦੋਂ ਮੈਂ ਬੈੱਡ ਚੋਂ ਕੱਢੀ ਵੀ ਕਿੱਥੇ ਰੱਖੀ ਆ
ਗ੍ਰੀਨ ਕਲਰ ਦੀ, ਪਤਾ ਨਹੀਂ ਮੈਨੂੰ,
ਪਤਾ ਨਹੀਂ, ਤੇ ਮੈਂ ਬੈੱਡ ਚੋਂ ਕੱਢ ਕੇ ਪਤਾ ਨਹੀਂ ਕਿੱਥੇ ਵਾੜ ਛੱਡੀ ਵਿਚਾਰੇ ਦੀ ਕੋਟੀ। ਇਹ ਗ੍ਰੀਨ ਆ।
ਬੜੀ ਵਧੀਆ ਲੱਗਦੀ ਸੀ ਉਹ ਪਾਈ ਕੋਟੀ। ਆਹ ਨਾ vlog ਦੇ ਲਾਸਟ ਦੇ ਵਿੱਚ ਮੈਂ ਫਤਿਹ ਦੀ ਇੱਕ ਫੋਟੋ ਸ਼ੇਅਰ ਕਰੂੰ, ਤੁਸੀਂ ਵੇਖਿਓ, ਤੁਸੀਂ ਮੰਨੋਗੇ ਵਾਕਿਆ ਹੀ ਬੜੇ ਟੌਪ ਦੀ ਲੱਗੀ ਫਤਿਹ ਨੂੰ ਕੋਟੀ ਪਾਈ।
ਹੂੰ ਜਿਹੜੀ ਉਹ ਵਾਲੀ ਜਿਹੜੀ ਭਲਾ ਕਿਹੜੀ ਜਿੱਥੇ ਟੋਪੀ ਕੈਟ ਪਾਈ ਉਹਨੇ, ਉਹ ਫਤਿਹ ਦੀ ਹਾਂ, ਪਰ ਉਹ ਜਿਵੇਂ ਸਾਰੇ ਜਣੇ ਗੈਸ ਕਰਕੇ ਦੱਸਿਓ ਕਿ ਫਤਿਹ ਕਿੰਨੇ ਚਿਰ ਦਾ ਸੀ।
ਹਾਂ, ਟੋਪੀ ਤੇ। ਹਾਂ, ਲਾਸਟ ਤੇ ਮੈਂ ਕਰਨੀ ਸ਼ੇਅਰ, ਫਿਰ ਦੱਸਿਓ ਕਿ ਫਤਿਹ ਕਿੰਨੇ ਚਿਰ ਦਾ ਇਹਦੇ ਤੁਸੀਂ ਫੋਟੋ ਵੇਖਿਓ ਕਿੰਨੀ ਸੋਹਣੀ ਆ।
ਫਤਿਹ ਸੋਹਣੇ ਫਤਿਹ ਨੂੰ ਕਹੀਏ ਨਾ, ਫਤਿਹ ਆ ਹੋਣੀ ਮੰਮਾ ਇਹ ਕਾਕਾ ਵੇਖ ਫਤਿਹ ਧਿਆਨ ਨਾਲ ਪਹਿਲਾਂ ਕਾਕਾ ਨਹੀਂ ਮੰਮਾ ਮੈਂ ਵਾਂ ਫਤਿਹ।
ਹਾਂ।
ਫਤਿਹ ਗਿਆ ਹੁਣ ਧੁੰਦ ਲੱਥੀ ਆ ਤੇ ਨਿਆਣਿਆਂ ਨੂੰ ਮੌਕਾ ਮਿਲਿਆ ਖੇਡਣ ਦਾ।
ਹੂੰ
ਤੇ ਮੈਂ ਕੀਤਾ ਗੀਜ਼ਰ ਆਉਣ, ਨਹਾ ਧੋ ਕੇ ਆਪਾਂ ਚੱਲੇ ਆ ਤਿਆਰ ਹੋ ਕੇ ਕਿਤੇ ਤਿਆਰ ਹੋਏ ਤੁਹਾਨੂੰ ਵਿਖਾਉਂਦੇ ਆ, ਪਰ ਦੱਸਣਾ ਆਪਾਂ ਤੁਹਾਨੂੰ ਅਗਲੇ vlog 'ਚ, ਅਗਲੇ vlog 'ਚ ਵੇਖਿਓ ਵੀ ਤੁਸੀਂ ਆਪਾਂ ਕਿੱਥੇ ਗਏ ਸੀ।
ਕਿੱਥੇ ਗਏ? ਹਾਂ,
ਹੂੰ ਠੀਕ ਆ। ਤੇ ਸਾਬੀ ਹੁਣ ਵੇਖ ਲਓ ਇੱਕ ਕੰਮ ਕਰ ਦੋ।
ਓਕੇ
ਹਾਂ ਪਤਾ ਹੀ ਆ ਤੁਹਾਨੂੰ, ਹਾਂ ਵੇਖ ਲਓ ਹੈਲਪ ਕਰਾ ਦਿਓ।
ਕੀ ਗੋਲੇ ਕਰਾ ਦੇ, ਰਹਿਣ ਦੇ, ਬਾਅਦ ਚ ਕਰ ਲਾਂਗੇ।
ਹਾਂ
ਆਹ ਹੁਣ ਤਿਆਰ ਹੋਈਏ ਤੇ ਚੱਲੀਏ, ਲੇਟ ਹੋ ਗਿਆ ਕੰਮ।
ਹਾਏ, ਉਹ ਤਾਂ ਮੇਰਾ ਦਿਲ ਕਾਂਡਿਆ ਹਰੀ ਰਹਿਣ ਦਾ, ਪਹਿਲੋਂ ਆਹ ਲਾ ਲਾ।
ਨਹੀਂ, ਹੁਣ ਥੋੜੀ ਜਿਹੀ ਰਹਿ ਗਈ, ਕਰ ਲਾ ਪੂਰੀ ਤੇ ਓਕੇ।
ਬਾਵਾਂ ਹੀ ਆ ਉਹਦੀਆਂ।
ਹਾਂ।
ਚਲੋ ਫਿਰ ਫਤਿਹ ਨੂੰ ਆਵਾਜ਼ ਮਾਰੋ, ਲਿਆਓ ਉਧਰੋਂ ਤੇ ਉਹਨੂੰ ਕਰੋ ਤਿਆਰ ਤੁਸੀਂ।
ਚੱਲੀਏ, ਮੈਂ ਕਰਦਾ ਫਤਿਹ ਨੂੰ ਤਿਆਰ, ਕਿਉਂਕਿ ਫਤਿਹ ਦੀ ਡਿਊਟੀ ਜਿਹੜੀ ਆ ਉਹ ਮੇਰੇ ਹੱਥ ਹੀ ਹੁੰਦੀ ਆ।
ਉਹ ਸਾਬੀ ਦੇ ਹੱਥ ਆ, ਕਿਉਂਕਿ ਮੇਰੇ ਕੋਲ ਨਹੀਂ ਕਾਬੂ ਆਉਂਦਾ।
ਓਕੇ।
ਕੱਪੜੇ ਮੈਂ ਕੱਢ ਕੁੱਟ ਦਿੰਦੀ ਆ ਉਹਦੇ, ਬਾਕੀ ਤੁਸੀਂ ਉਹਨੂੰ ਤਿਆਰ ਕਰ ਦਿਓ, ਨਾਲ ਆਪ ਤਿਆਰ ਕਰ ਦਿਓ।
ਝੂਠ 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 ਝੂਠ, ਕੱਪੜੇ ਕੱਢ ਦੇਣੀ ਇੱਥੇ।
ਕੀ ਝੂਠ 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 ਝੂਠ, ਕੱਪੜੇ ਕੱਢ ਕੇ ਨਹੀਂ ਦਿੰਦੀ, ਆਹੋ
ਜਾ ਜਾ ਜਾ, ਕੰਮ ਕਰ ਆਪਣਾ
ਕੱਢ ਕੇ ਦਿੰਦੀ ਕੱਪੜੇ।
ਸਾਰਾ ਕੁਝ ਮੈਂ, ਠੀਕ ਆ।
ਐਵੇਂ ਸਵੇਰੇ ਉਹਨੇ ਪੋਟੀ ਕੀਤੀ ਕਿੰਨੇ ਧੋਤੀ?
ਤੂੰ ਤੇ ਆਪਦੇ ਕੱਪੜੇ ਮੈਨੂੰ ਪੁੱਛਦੀ ਆ, ਤੂੰ ਤੇ ਆਪਦੇ ਕੱਪੜੇ ਮੈਨੂੰ ਪੁੱਛਦੀ ਆ।
ਸਵੇਰੇ ਉਹਨੇ ਪੋਟੀ ਕੀਤੀ ਕਿੰਨੇ ਧੋਤੀ? ਔਰ ਮੈਂ ਸਿਲੈਕਟ ਨਹੀਂ ਕਰਾਉਣੇ ਹੁੰਦੇ ਸਾਬੀ, ਕਿਹੜਾ ਪਾਵਾਂ?
ਹਾਂ ਹੂੰ ਜਾਣ ਕੇ।
ਹਾਂ ਸਾਬੀ, ਕਿਹੜਾ ਪਾਵਾਂ ਦੱਸਿਓ ਇਹ ਤਾਂ ਚ।
ਆਹੋ,
ਨਹੀਂ, ਮੈਂ ਮੁੰਡੇ ਦੇ ਕੱਪੜੇ ਮੈਂ ਲੈ ਕੇ ਨਹੀਂ ਸਾਬੀ, ਇੰਨਾ ਤਾਂ ਨਾ ਨਾ ਝੂਠ ਬੋਲੋ।
ਝੂਠ ਨਾ ਬੋਲ, ਆਹੋ ਨਾ ਬੋਲ।
ਝੂਠ ਤੁਸੀਂ ਝੂਠ ਤੁਸੀਂ ਬੋਲਣ ਦੇ।
ਹੂੰ ਕੱਢਦਾ ਵੀ ਮੈਂ, ਨਵਾਲਦਾ ਵੀ ਮੈਂ।
ਕੱਪੜੇ ਕੱਢ ਕੇ ਲਿਆ ਕੇ ਮੈਂ ਦੇਣੇ, ਪਾਉਣੇ ਤੁਸੀਂ ਆ।
ਹੁਣ ਮੈਂ ਜੇ ਸੱਚ ਦੱਸਾਂ ਵੀ ਉਹਦੀ ਪੋਟੀ ਵੀ ਮੈਂ ਧੋਨਾ।
ਸਵੇਰੇ ਕੀਤੀ ਕਿੰਨੇ ਧੋਤੀ? ਮੈਂ ਧੋਤੀ, ਦੂਜੀ ਵਾਰ ਤੁਸੀਂ ਧੋਤੀ।
ਆ ਜਾ ਕੰਮ ਕਰ।
ਆਪਾਂ ਵਾਰੀਆਂ ਰੱਖੀਆਂ, ਜੇ ਪਤਾ ਨਹੀਂ ਇੱਕ ਵਾਰੀ ਪੋਟੀ ਕੀਤੀ ਮੈਂ ਧੋਣੀ ਹੈ, ਦੂਜੀ ਵਾਰੀ ਕੀਤੀ ਫਿਰ ਤੁਸੀਂ ਧੋਣੀ ਹੈ।
ਹੂੰ ਚੰਗਾ।
ਹਾਂ, ਮੈਨੂੰ ਸਵੇਰੇ ਪੋਟੀ ਧੋਣ ਲੱਗਾ, ਕਹਿੰਦਾ ਮੰਮਾ ਰਹਿਣ ਦੋ। ਮੈਂ ਕਿਹਾ ਕਿਉਂ? ਹਾਏ ਬਹੁਤ ਠੰਡਾ ਪਾਣੀ ਉਹ। ਫਿਰ ਮੈਂ ਗੀਜ਼ਰ ਚੋਂ ਕੱਢ ਕੇ ਲਿਆਂਦਾ ਟੂਟੀ ਚੋਂ, ਮੈਂ ਕਿਹਾ ਮੈਂ ਗਰਮ ਧੋਣ ਡਈ, ਕਹਿੰਦਾ ਮੰਮਾ ਹੁਣ ਠੀਕ ਵਾ।
ਹੂੰ ਹੂੰ ਤੇ ਚਲੋ ਹੁਣ ਫਿਰ ਆਪਾਂ ਹੋਈਏ ਤਿਆਰ ਤੇ ਆਪਾਂ ਚੱਲੀਏ।
ਤੇ ਚੱਲ
ਚਲੋ ਜੀ, ਤਿਆਰ ਆ, ਇਹ ਫੇਰ ਦਿਖਾਲਦੇ ਆ ਤੁਹਾਨੂੰ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਫਤਿਹ ਵੀ ਠੀਕ ਆ?
ਠੀਕ ਹੈ।
ਤੇ ਅੱਜ ਹੈਗਾ ਵਾ ਸ਼ਹੀਦ ਬੀਬੀ ਹਰਸ਼ਰਨ ਕੌਰ ਜੀ ਦਾ ਸ਼ਹੀਦੀ ਦਿਹਾੜਾ।
ਆ ਦੇਖੋ ਨਾ, ਆ ਦੇਖੋ ਆ ਦੇਖੋ ਮੈਂ ਸ਼ੂਟ ਸੋਹਣੀ।
ਚਲੋ ਫਤਿਹ ਵੀਰ, ਫਤਿਹ ਵੀਰ ਚੱਲਿਆ ਸੀਗਾ ਕਿਤੇ, ਤੇ ਦੱਸਿਓ ਫਤਿਹਵੀਰ ਸਿੰਘ ਨੇ ਅੱਜ ਨਵਾਂ ਸੂਟ ਪਾਇਆ ਵਾ, ਕਿੱਦਾਂ ਸੋਹਣਾ ਲੱਗਾ। ਇਹ ਆਪਾਂ ਲਿਆ ਕੇ ਨਾ ਪ੍ਰੈਸਿੰਗ ਟੇਬਲ 'ਚ ਵਾੜ ਛੱਡਿਆ ਵੀ ਛੋਟਾ ਕਰਕੇ ਪਾਵਾਂਗੇ, ਪਰ ਨਹੀਂ ਸਹੀ ਆ ਗਿਆ। ਪਜਾਮਾ ਥੋੜਾ ਜਿਹਾ ਵੱਡਾ ਸੀਗਾ, ਉਹ ਬਾਅਦ ਵਿੱਚ ਸਹੀ ਕਰ ਲਾਂਗੇ, ਪਰ ਇਹਨੂੰ ਪਾਤਾ ਵਾ, ਸਹੀ ਲੱਗਾ ਵਾ। ਚਲੋ ਫਤਿਹਵੀਰ ਹੁਣ ਬੈਠੋ, ਬਾਬਾ ਜੀ ਬਾਰੇ ਦੱਸੀਏ। ਤੇ ਅੱਜ ਹੈਗਾ ਵਾ ਸ਼ਹੀਦ ਬੀਬੀ ਹਰਸ਼ਰਨ ਕੌਰ ਜੀ ਦਾ ਸ਼ਹੀਦੀ ਦਿਹਾੜਾ, ਕਿਉਂਕਿ ਉਹਨਾਂ ਨੇ ਕਹਿੰਦਾ ਮੇਰੇ ਵੱਲ ਮੂੰਹ ਕਰਕੇ ਦੱਸੋ, ਠੀਕ ਆ ਮੇਰਾ ਪੁੱਤ ਸੁਣਦਾ ਵਾ ਨਾ। ਤੇ ਉਹਨਾਂ ਨੇ ਉਹਨਾਂ ਨੂੰ ਸ਼ਹੀਦੀ ਕਿਉਂ ਮਿਲੀ ਬੀਬੀ ਹਰਸ਼ਰਨ ਕੌਰ ਜੀ ਨੂੰ? ਕਿਉਂਕਿ ਉਹਨਾਂ ਨੇ ਜਿਹੜੇ ਚਾਲੀ ਸਿੰਘ ਸੀਗੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਤੇ ਨਾਲ ਵੱਡੇ ਸਾਹਿਬਜ਼ਾਦੇ, ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕਰਨ ਦੀ ਜਿਹੜਾ ਇਰਾਦਾ ਸੀਗਾ ਉਹ ਬਣਾਇਆ ਸੀਗਾ ਤੇ ਸੰਸਕਾਰ ਕਰ ਦਿੱਤਾ ਸੀਗਾ। ਤੇ ਸੂਬਾ ਸਰਹੰਦ ਨੇ ਇਹ ਆਖਿਆ ਸੀਗਾ ਵੀ ਜਿਹੜਾ ਸਾਹਿਬਜ਼ਾਦਿਆਂ ਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਕਰੂਗਾ ਉਹਨਾਂ ਨੂੰ ਬਹੁਤ ਭੈੜੀ ਸਜ਼ਾ ਮਿਲੂਗੀ। ਤੇ ਇਸੇ ਕਰਕੇ ਹੀ ਫਿਰ ਉਹਨਾਂ ਨੇ ਚਲੋ ਜਦੋਂ ਪਹਿਰਾ ਲੱਗਾ ਸੀਗਾ ਉੱਥੇ ਸ਼ਹੀਦ ਦੇਹਾਂ ਦੇ ਕੋਲ, ਸੰਸਕਾਰ ਮਤਲਬ ਜਦੋਂ ਫੌਜ ਇੱਧਰ ਉੱਧਰ ਹੋਈ ਸੀਗੇ ਉਦੋਂ ਉਹਨਾਂ ਨੇ ਕੀਤਾ ਸੀਗਾ, ਪਰ ਬੀਬੀ ਹਰਸ਼ਰਨ ਕੌਰ ਨੂੰ ਵੇਖ ਲਿਆ ਸੀਗਾ ਸੰਸਕਾਰ ਕਰਦਿਆਂ ਤੇ ਫੌਜ ਬੀਬੀ ਹਰਸ਼ਰਨ ਕੌਰ ਤੇ ਟੁੱਟ ਕੇ ਪੈ ਗਈ। ਉਹ ਸਿੰਘਣੀ ਨੇ ਮੁਕਾਬਲਾ ਵੀ ਕੀਤਾ ਫੌਜ ਦਾ, ਕਿਉਂਕਿ ਜਿਹੜੇ ਚਾਲੀ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੇ ਵਿੱਚ ਭਾਈ ਪ੍ਰੀਤਮ ਸਿੰਘ ਜੀ ਉਹ ਬੀਬੀ ਹਰਸ਼ਰਨ ਕੌਰ ਜੀ ਦੇ ਧਰਮਪਤੀ ਸੀ ਤੇ ਹਲੇ ਨਵਾਂ ਨਵਾਂ ਹੀ ਵਿਆਹ ਹੋਇਆ ਸੀ, ਤੇ ਬੀਬੀ ਹਰਸ਼ਰਨ ਕੌਰ ਜੀ ਦੀ ਸੱਸ ਨੇ ਬੜਾ ਰੋਕਿਆ ਵੀ ਤੂੰ ਨਾ ਜਾ, ਇਹ ਕੰਮ ਨਾ ਕਰ, ਪਰ ਉਹਨਾਂ ਦੇ ਮਨ ਦੇ ਵਿੱਚ ਇਹੋ ਸੀਗਾ ਵੀ ਆਹ ਲਾਸਟ ਸੇਵਾ ਜਿਹੜੀ ਹੁਣ ਮੈਂ ਲੈ ਲਾਂ। ਤੇ ਉੱਥੇ ਫਿਰ ਸੰਸਕਾਰ ਕਰਦਿਆਂ ਜਦੋਂ ਪਤਾ ਲੱਗ ਗਿਆ, ਚਲੋ ਉੱਥੇ ਬੀਬੀ ਹਰਸ਼ਰਨ ਕੌਰ ਉਹਨਾਂ ਫੌਜਾਂ ਨਾਲ ਵੀ ਲੜੇ ਤੇ ਅੰਤ ਉਹਨਾਂ ਦੇ ਕਿਰਪਾਨ ਦਾ ਫੱਟ ਵੱਜ ਗਿਆ ਤੇ ਉਹ ਡਿੱਗ ਪਏ। ਫਿਰ ਉਹਨਾਂ ਨੂੰ ਜਿਉਂਦਿਆਂ ਨੂੰ ਫੌਜੀਆਂ ਨੇ, ਫੌਜ ਨੇ ਚੁੱਕ ਕੇ ਨਾ, ਜਿਹੜੀ ਸੂਬਾ ਸਰਹੰਦ ਦੇ ਜਿਹੜੇ ਸਿਪਾਹੀ ਸੀ ਉਹਨਾਂ ਨੇ ਚੁੱਕ ਕੇ ਤੇ ਸ਼ਹੀਦ ਜਿਹੜੇ ਜਿਨ੍ਹਾਂ ਦਾ ਸੰਸਕਾਰ ਹੋਣ ਡਿਆ ਸੀ ਉਹ ਉਹ ਚਿਖਾ ਦੇ ਵਿੱਚ ਜਿਉਂਦਿਆਂ ਨੂੰ ਸੁੱਟ ਦਿੱਤਾ ਸੀ ਤੇ ਫਿਰ ਬੀਬੀ ਹਰਸ਼ਰਨ ਕੌਰ ਜੀ ਸ਼ਹੀਦ ਹੋ ਗਏ ਸੀ। ਤੇ ਅੱਜ ਦਾ ਇਹ ਇਤਿਹਾਸ ਆ ਛੱਬੀ ਦਸੰਬਰ ਦਾ, ਯਾਨੀ ਕਿ ਦਸ ਪੋਹ ਦਾ। ਤੇ ਕੱਲ੍ਹ ਨੂੰ ਹੁਣ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਣਾ ਕਚਹਿਰੀ ਦੇ ਵਿੱਚ, ਉਹਨਾਂ ਦੀ ਸ਼ਹੀਦੀ ਹੋਣੀ ਆ ਤੇ ਸ਼ਹੀਦੀ ਹਫ਼ਤਾ ਮਨਾ ਰਹੇ ਆ। ਫਤਿਹ ਵੀਰ ਨੇ ਵੇਖੋ ਕਿੰਨੀ ਵਧੀਆ ਸਿਆਣਪ ਦੱਸੀ ਆ ਵੀ ਮੇਰੇ ਵੱਲ ਨੂੰ ਕਰਕੇ ਤੇ ਇਹ ਗੱਲ ਦੱਸੋ, ਕਿਉਂਕਿ ਇਹਨੂੰ ਰੋਜ਼ ਹੀ ਦੱਸੀਦਾ ਵਾ। ਠੀਕ ਆ, ਚਲੋ ਅੱਜ ਫੇਰ ਮੂਲ ਮੰਤਰ ਦਾ ਪਾਠ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਸਤਨਾਮ ਅਤਪ ਨਿਪੋ ਨਿਵੇ ਗਾਨੋ ਤਿੰਨ ਕਿਸਾ ਨੌ ਅੱਠ ਪੰਜ ਹੈਪੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਫਤਿਹ ਸਾਡਾ।
ਮੰਮੀ ਤੁਸੀਂ ਹੁਣ ਦੇਖੋ।
ਨਹੀਂ ਨਹੀਂ, ਤੁਸੀਂ ਤੁਸੀਂ
ਫਤਿਹ ਵੀ ਤੁਸੀਂ ਐਕਸਰਸਾਈਜ਼ ਕਰਿਓ ਥੱਲੇ। ਫਤਿਹ, ਮੈਂ vlog ਬਣਾਉਣ ਦਿਆਂ, ਤੁਸੀਂ ਐਕਸਰਸਾਈਜ਼ ਕਰਿਓ। ਫਤਿਹ ਵੀਰ, ਆ ਕੀ ਆ? ਪਹਿਲਾਂ ਆ ਦਿਖਾ ਲਓ।
ਮੈਂ ਵਾਟ ਟੋਪੀ।
ਕਿੰਨੇ ਲੈ ਕੇ ਦਿੱਤੀ ਆ?
ਪਾਪਾ ਨੇ।
ਇੱਧਰ ਦਿਖਾ ਲਓ ਕਿੱਥੋਂ ਕਿਹੋ ਜੀ ਆ। ਛਾਇਆਂ ਨੂੰ ਨਹੀਂ, ਸਿੱਧੇ ਪਾਸਿਓਂ ਦੂਜੇ ਪਾਸਿਓਂ ਦਿਖਾ ਲਓ ਨਾ।
ਸਾਰਿਆਂ ਨੂੰ ਆ ਰੱਖੋ।
ਆਹ ਦੇਖੋ, ਇਦਾਂ ਦਿਖਾ ਲਓ, ਇਦਾਂ ਫੜ ਕੇ ਦਿਖਾ ਲਓ, ਇਦਾਂ ਫੜ ਕੇ।
ਆ ਦੇਖੋ ਕਿੰਨੀ ਵਧੀਆ ਟੋਪੀ ਤੇ ਬੋਲ ਲੱਗੀ ਤਾਂ ਇੱਦਾਂ ਵਾਟੀ
ਬੋਲ ਲੱਗੀ।
ਕੀ ਲੱਗੀ ਆ?
ਬੋਲ।
ਪਿੱਛਿਓਂ ਵੇਖਣ ਡਿਆ ਸਟਿੱਕਰ ਜਿਹਨੇ ਬਣਾਈ ਆ, ਜਿਹਦੇ ਵੱਲੋਂ ਬਣੀ, ਪਰ ਇੰਨਾ ਨਹੀਂ ਦਿਖਾਲਣ ਡਿਆ ਵੀ ਆਹ ਮੇਰੇ ਪਾਪਾ ਨੂੰ ਮਿਲੀ ਆ। ਸਾਹਮਣੇ ਕਰਕੇ ਦੱਸੋ, ਆਹ ਕਿਹਨੂੰ ਮਿਲੀ ਆ?
ਟੋਪੀ।
ਇਹ ਕਿਹਨੂੰ ਮਿਲੀ ਸੀ?
ਪਾਪਾ ਨੂੰ।
ਠੀਕ ਆ, ਓਕੇ। ਤੇ ਚਲੋ ਉੱਥੇ ਰੱਖੋ ਤੇ ਐਕਸਰਸਾਈਜ਼ ਕਰੋ, ਉੱਥੇ ਰੱਖੋ ਤੇ ਐਕਸਰਸਾਈਜ਼ ਕਰੋ, ਐਕਸਰਸਾਈਜ਼ ਕਰੋ। ਡੰਡ ਮਾਰਨ ਡਿਆ ਉਹ ਵੇਖੋ।
ਵਨ।
ਫਤਿਹ, ਇੱਕ ਵਨ, ਚਲੋ ਥ੍ਰੀ ਮਾਰਨੇ, ਥ੍ਰੀ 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 ਐਕਸਰਸਾਈਜ਼ ਕਰੋ।
ਦੂਜੀ ਦੂਜੀ ਹੋ ਗਈ ਨਾ, ਬੈਕ ਵਾਲੀ ਵੀ ਵਿੱਚ ਮਿਕਸ ਲਾਉਂਦਾ ਮੁੰਡਾ ਮੇਰਾ।
ਇਹ ਇੱਕ,
Four, five, six,
ਦੋ, ਆ ਡੰਡ ਮਾਰਨ ਡਿਆ ਉਹ ਵਿਚਾਰਾ।
nine, ten.
Wow, very good. Back ਵੱਖੀਆਂ ਵੀ ਲਾ ਲਓ, ਵੱਖੀਆਂ ਵੀ ਪਤਾ ਏਦਾਂ ਕਰਕੇ, ਏਦਾਂ ਏਦਾਂ ਵੱਖੀਆਂ ਵੀ ਲਾਓ।
Clapping.
ਹੂੰ ਵੱਖੀਆਂ ਵਨ ਟੂ ਗਿਣੋ ਨਾ ਫਿਰ।
One, two, seven, eight, nine, ten.
ਅੱਛਾ, ਜਲਦੀ ਮੁਕਾ।